ਇੱਕ ਵੱਡਾ ਮੁਲਕ ਛੋਟੇ ਮੁਲਕ ਨੂੰ ਲੁੱਟ ਰਿਹਾ। ਅਗਰ ਦੇਖੋਗੇ ਸਿਰਫ ਇਤਨਾ ਹੈ, ਕੋਈ ਇੱਕ ਮਨੁੱਖ ਨੂੰ ਲੁੱਟ ਰਿਹਾ ਹੈ, ਕੋਈ ਇੱਕ ਪਰਿਵਾਰ ਨੂੰ ਲੁੱਟ ਰਿਹਾ ਹੈ, ਕੋਈ ਇੱਕ ਕੌਮ ਨੂੰ ਲੁੱਟ ਰਿਹਾ ਹੈ, ਕੋਈ ਇੱਕ ਦੇਸ਼ ਨੂੰ ਲੁੱਟ ਰਿਹਾ ਹੈ। ਔਰ ਰੂਹੇ ਜ਼ਮੀਨ ਤੇ ਐਸੇ ਵੀ ਦੇਸ਼ ਨੇ ਜੋ ਸਾਰੇ ਹੀ ਦੇਸ਼ਾਂ ਨੂੰ ਲੁੱਟ ਰਹੇ। ਤਾਕਤ ਜ਼ਿਆਦਾ ਹੈ, ਸ਼ਕਤੀ ਜ਼ਿਆਦਾ ਹੈ, ਲੁੱਟਣ ਦੇ ਢੰਗ ਨੇ। ਉਹ ਜਿਹੜੇ ਢੰਗ ਨੇ ਕਿਧਰੇ ਰਾਜਨੀਤੀ ਕਹਿਲਾਉਂਦੇ ਨੇ, ਕਿਧਰੇ ਕਾਰੋਬਾਰ ਕਹਿਲਾਉਂਦੇ ਨੇ, ਬਿਜ਼ਨਸ ਕਹਿਲਾਉਂਦੇ ਨੇ, ਕਿਧਰੇ ਕੁਛ ਤੇ ਕਿਧਰੇ ਕੁਛ। ਅਗਰ ਬਿਜ਼ਨਸ ਦੇ 'ਚ ਬੇਈਮਾਨੀ ਹੈ ਤੇ ਉਹਨੂੰ ਬਿਜ਼ਨਸ ਕਹਿਣ ਦੀ ਕੀ ਲੋੜ ਹੈ, ਕਾਰੋਬਾਰ ਕਹਿਣ ਦੀ ਕੀ ਲੋੜ ਹੈ, ਚੋਰੀ ਹੈ। ਤੇ ਜੇ ਰਾਜਨੀਤੀ ਦੇ ਵਿੱਚ ਛੀਨਾ ਝਪਟੀ ਹੈ ਤੇ ਇਹਨੂੰ ਨੀਤੀ ਕਹਿਣ ਦੀ ਕੀ ਲੋੜ ਹੈ, ਚੋਰੀ ਹੈ। ਧਨ ਦਾ ਹੀ ਪ੍ਰਭਾਵ ਹੈ, ਧਰਮ ਦੀ ਕੋਈ ਗੱਲ ਨਹੀਂ। ਫਿਰ ਸੁਣ ਲੈਣਾ, ਇਹ ਮਨੁੱਖ ਚੋਰ ਹੋਵੇਗਾ, ਹੋਵੇ। ਕਿਉਂਕਿ ਸਾਰਾ ਸੰਸਾਰ ਚੋਰਾਂ ਦਾ ਸੰਸਾਰ ਹੋ ਗਿਆ, ਤੋ ਧਨ ਨੂੰ ਤੇ ਛੁਪਾ ਕੇ ਰੱਖਣਾ ਪੈਂਦਾ, ਭਾਵੇਂ ਧਨ ਗੁਰੂ ਦੀ ਗੋਲਕ ਵਿੱਚ ਹੋਵੇ, ਤਾਲਾ ਤੇ ਲਾਣਾ। ਦੁਕਾਨ ਨੂੰ ਤਾਲਾ ਲਾਓ, ਮਕਾਨ ਨੂੰ ਤਾਲਾ ਲਾਓ, ਅਟੈਚੀ ਨੂੰ ਤਾਲਾ ਲਾਓ, ਸੂਟਕੇਸ ਨੂੰ ਤਾਲਾ ਲਾਓ, ਬੜੇ ਬੜੇ ਲੋਕਰ ਬੈਂਕਾਂ ਵਿੱਚ ਚਾਰੋਂ ਪਾਸੇ ਤਾਲੇ ਹੀ ਤਾਲੇ। ਤੇ ਮੈਨੂੰ ਕਹਿਣ ਦੇਣਾ, ਜਿੰਨੇ ਤਾਲੇ ਨੇ ਮੇਰੇ ਖਿਆਲ ਇੰਨੇ ਦੁਨੀਆ 'ਤੇ ਚੋਰ ਹੋਣਗੇ ਲਾਜ਼ਮੀ। ਜਿੰਨੇ ਮਕਾਨ, ਇੱਕ ਇੱਕ ਮਕਾਨ 'ਚ ਵੀਹ ਵੀਹ ਤਾਲੇ, ਸਾਰੇ ਕਮਰਿਆਂ ਨੂੰ ਤਾਲੇ, ਸਾਰੇ ਸੂਟਕੇਸਾਂ ਨੂੰ ਤਾਲੇ, ਸਾਰੇ ਲੋਕਰਾਂ ਨੂੰ ਬੰਦ ਕਰਕੇ ਰੱਖਿਆ। ਧਨ ਨੂੰ ਛੁਪਾਉਣਾ ਹੈ, ਤਾਲਿਆਂ ਦੀ ਲੋੜ ਹੈ। ਕਿਉਂ ਛੁਪਾਉਣਾ ਹੈ? ਚੋਰ ਨੇ। ਚੋਰ ਵੀ ਆਪਣਾ ਧਨ ਚੋਰਾਂ ਤੋਂ ਛੁਪਾਉਂਦੇ ਨੇ, ਦੂਜਾ ਚੋਰ ਨਾ ਲੁੱਟ ਲਏ। ਹੁਣ ਮੈਂ ਅਰਜ਼ ਕਰਾਂ, ਕਰੀਬਨ ਕਰੀਬਨ ਚੋਰ ਬਰਾਬਰ ਹੀ ਆਉਂਦੇ ਨੇ, ਚੋਰੀ ਛੋਟੀ ਵੱਡੀ ਹੋ ਸਕਦੀ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਇਸ ਵਾਸਤੇ ਪੰਜਾਬੀ ਮੁਹਾਵਰਾ, ਕੱਖ ਦੀ ਚੋਰੀ ਲੱਖ ਦੀ ਚੋਰੀ ਇੱਕੋ ਇੱਕੋ।
ਐਸਾ ਕਿਉਂ ਕਹਿ ਦਿੱਤਾ? ਇੱਕ ਨੇ ਤੇ ਸਿਰਫ ਕੱਖ ਚੁਰਾਇਆ ਔਰ ਇੱਕ ਨੇ ਲੱਖ ਚੁਰਾਇਆ, ਇਹ ਦੋਵੇਂ ਬਰਾਬਰ ਕਿਵੇਂ ਹੋਏ? ਕੱਖ ਦੀ ਚੋਰੀ, ਲੱਖ ਦੀ ਚੋਰੀ। ਚੋਰੀ ਛੋਟੀ ਵੱਡੀ ਹੁੰਦੀ ਏ, ਚੋਰ ਛੋਟਾ ਵੱਡਾ ਨਹੀਂ ਹੁੰਦਾ। ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਕੱਖ ਚੁਰਾਇਆ, ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਲੱਖ ਚੁਰਾਇਆ। ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਇੱਕ ਮਨੁੱਖ ਨੂੰ ਲੁੱਟਿਆ, ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਪੂਰੇ ਪਰਿਵਾਰ ਨੂੰ ਲੁੱਟਿਆ। ਜਿਹਨੂੰ ਛੋਟਾ ਮੌਕਾ ਮਿਲਿਆ ਉਹਨੇ ਸਿਰਫ ਕੌਮ ਨੂੰ ਲੁੱਟਿਆ, ਜਿਹਨੂੰ ਵੱਡਾ ਮੌਕਾ ਮਿਲਿਆ ਉਹਨੇ ਸਾਰੇ ਦੇਸ਼ ਨੂੰ ਲੁੱਟਿਆ, ਖੂਬ ਲੁੱਟਿਆ, ਰੱਜ ਕੇ ਲੁੱਟਿਆ। ਤੇ ਜਿਹੜਾ ਇਸ ਤੋਂ ਵੀ ਜ਼ਿਆਦਾ ਸੰਪੰਨ ਤੇ ਸਮਰੱਥ ਹੈ ਉਹਨੇ ਸਾਰੀ ਦੁਨੀਆ ਨੂੰ ਲੁੱਟਿਆ। ਕਹਿਣ ਦੇਣਾ ਮੈਂ ਬਾਰ-ਬਾਰ ਮਾਫੀ ਮੰਗ ਲਵਾਂ ਕਿਉਂਕਿ ਸ਼ਬਦ ਨਾ ਆਉਂਦਾ ਤਾਂ ਮੈਂ ਨਹੀਂ ਕਹਿ ਸਕਦਾ। ਸਮਾਜ ਇਸ ਵਕਤ ਚੋਰਾਂ ਦਾ ਹੋ ਗਿਆ, ਸਮੁੱਚੇ ਸੰਸਾਰ ਵਿੱਚ ਚੋਰੀ ਹੈ। ਤੁਸੀਂ ਇੱਕ ਦੇਸ਼ ਦਾ ਵੀ ਨਾਂ ਨਹੀਂ ਲੈ ਸਕਦੇ ਜਿੱਥੇ ਚੋਰੀ ਨਾ ਹੋਵੇ, ਚੋਰੀ ਨਾ। ਮੈਨੂੰ ਗੱਲ ਭੁੱਲਦੀ ਨਹੀਂ, ਚੇਤੇ ਆ ਗਈ ਹੈ, ਸ਼ਾਇਦ ਮੈਂ ਆਪ ਨੂੰ ਸਰਵਨ ਕਰਾਈ ਹੈ ਕਦੇ। ਸੰਨ ਇਕਿਆਸੀ ਦੀ ਗੱਲ ਹੈ, ਦਾਸ ਨਿਊ ਯਾਰਕ ਸਿੰਘ ਸਭਾ ਦੇ ਕਥਾ ਕਰ ਰਿਹਾ ਸੀ। ਇਹ ਅਸਥਾਨ ਉਦੋਂ ਨਵਾਂ ਨਵਾਂ ਬਣਿਆ ਸੀ। ਦਾਸ ਨੂੰ ਬੁਲਾਇਆ ਵੀ ਪੰਦਰਾਂ ਵੀਹ ਦਿਨ ਕਥਾ ਕਰੋ, ਦਸ ਵੀਹ ਘਰ ਨੇ ਆਲੇ ਦੁਆਲੇ, ਇਹ ਵੀ ਨਹੀਂ ਆਉਂਦੇ ਤੇ ਗੁਰਦੁਆਰੇ ਦਾ ਕੁਝ ਪਤਾ ਚੱਲੇ ਵੀ ਗੁਰਦੁਆਰਾ ਬਣੇ। ਖੈਰ ਤਿੰਨ ਦਿਨ ਕਥਾ ਕਰਦਿਆਂ ਮੈਨੂੰ ਹੋਏ ਕਿ ਚੌਥੇ ਦਿਨ ਰਾਤ ਨੂੰ ਜਦ ਮੈਂ ਰਾਤ ਨੂੰ ਆਉਂਦੇ ਨੇ ਉੱਥੇ ਦੀਵਾਨ, ਸਵੇਰੇ ਤੇ ਕੋਈ ਮੱਥਾ ਟੇਕਣ ਵੀ ਨਹੀਂ ਆਉਂਦਾ, ਟਾਈਮ ਹੀ ਨਹੀਂ ਕਿਸੇ, ਭੱਜਦੇ ਨੇ ਕੰਮ ਕਾਰ। ਤੋ ਲਾਈਟ ਚਲੀ ਗਈ। ਕੋਲ ਬੈਠੇ ਸਨ ਮੇਰੇ ਸਰਦਾਰ ਕੀਰਤ ਸਿੰਘ ਸਟੇਜ ਤੇ, ਤੇ ਮੈਂ ਕਿ ਇੱਥੇ ਵੀ ਲਾਈਟ ਚਲੀ ਜਾਂਦੀ ਹੈ। ਮੈਨੂੰ ਕਹਿਣ ਲੱਗੇ ਜਾਂਦੀ ਤੇ ਨਹੀਂ, ਅਸੀਂ ਪਹਿਲੀ ਦਫਾ ਹੀ ਦੇਖ ਰਹੇ ਹਾਂ, ਪਹਿਲੀ ਦਫਾ ਦੇਖ, ਲਾਈਟ ਨਹੀਂ ਜਾਂਦੀ ਇੱਥੇ। ਕਿਉਂ ਹੁਣ ਪਿੱਛੇ ਥੋੜ੍ਹੇ ਦਿਨ ਹੋਏ ਨੇ, ਉਦੋਂ ਵੀ ਹਾਦਸਾ ਹੋਇਆ, ਉਦੋਂ ਤੇ ਸਾਰੇ ਅਮਰੀਕਾ ਦੀ ਚਲੀ ਗਈ ਸੀ।
ਮੈਂ ਸਨ ਇਕਿਆਸੀ ਦੀ ਗੱਲ ਕਰਦਾ, ਸਾਰੇ ਨਿਊਯਾਰਕ ਦੀ ਲਾਈਟ ਚਲੀ ਗਈ, ਬਿਜਲੀ ਫੇਲ, ਰਾਤ ਦਾ ਜੋ ਲਿਫਟਾਂ ਦੇ ਸਨ ਉਹ ਲਿਫਟ ਦੇ 'ਚ ਫਸੇ ਰਹਿ ਗਏ, ਜੋ ਇਲੈਕਟ੍ਰਿਕ ਟ੍ਰੇਨਾਂ ਦੇ 'ਚ ਬੈਠੇ ਸਨ ਉਹ ਟ੍ਰੇਨਾਂ 'ਚ ਫਸੇ ਰਹਿ ਗਏ। ਬੈਂਕ ਦੀ ਸਿਕਿਉਰਿਟੀ, ਸਾਰੇ ਬੈਂਕਾਂ ਦੀ ਸਿਕਿਉਰਿਟੀ ਇਲੈਕਟ੍ਰਿਕ ਸਿਸਟਮ ਨਾਲ ਹੈ, ਸਿਕਿਉਰਿਟੀ ਸਿਸਟਮ ਵੀ ਫੇਲ ਹੋ ਗਿਆ। ਮੈਨੂੰ ਕੀਰਤ ਸਿੰਘ ਜੀ ਨੇ ਕਿਹਾ ਇੱਥੇ ਇਸ ਤਰ੍ਹਾਂ ਨਹੀਂ ਹੁੰਦਾ, ਪਤਾ ਨਹੀਂ ਕਿਉਂ ਹੋਇਆ। ਔਰ ਗਜ਼ਬ ਦੀ ਗੱਲ, ਸਾਰੀ ਰਾਤ ਲਾਈਟ ਨਹੀਂ ਆਈ, ਨਹੀਂ ਆਈ। ਸਵੇਰੇ ਚਾਲੂ ਹੋਈ, ਉਹਦੇ ਨਾਲ ਟੀਵੀ ਹਰ ਮਨੁੱਖ ਨੇ ਖੋਲ੍ਹਿਆ ਬਈ ਦੇਖੀਏ ਕਾਰਨ ਕੀ ਹੈ। ਪਤਾ ਚੱਲਿਆ ਆਸਮਾਨੀ ਬਿਜਲੀ ਨਿਊਯਾਰਕ ਦੇ ਸਭ ਤੋਂ ਵੱਡੇ ਟਰਾਂਸਫਾਰਮਰ ਤੇ ਗਿਰ ਗਈ, ਉਹਨੇ ਸਾਰਾ ਸਿਸਟਮ ਤੋੜ ਕੇ ਰੱਖ ਦਿੱਤਾ, ਟਰਾਂਸਫਾਰਮਰ ਜਲਾ ਕੇ ਰੱਖ ਦਿੱਤਾ, ਸਿਸਟਮ ਸਾਰਾ ਭੰਗ ਹੋ ਗਿਆ। ਉਸ ਰਾਤ ਨੂੰ, ਇੱਕ ਰਾਤ ਨੂੰ ਚੁਤਾਲੀ ਸੌ ਚੋਰ ਪਕੜੇ ਗਏ। ਬੈਂਕ ਲੁੱਟਦੇ, ਦੁਕਾਨਾਂ ਲੁੱਟਦੇ, ਘਰ ਲੁੱਟਦੇ, ਅੰਧੇਰਾ ਸੀ। ਉਹਨਾਂ ਨੂੰ ਪਤਾ ਚੱਲ ਗਿਆ ਸਿਕਿਉਰਿਟੀ ਸਿਸਟਮ ਤੇ ਫੇਲ ਹੋ ਗਿਆ। ਬੈਂਕ ਲੁੱਟੇ ਗਏ, ਸਟੋਰ ਲੁੱਟੇ ਗਏ, ਦੁਕਾਨਾਂ ਲੁੱਟੀਆਂ ਗਈਆਂ। ਚੁਤਾਲੀ ਸੌ ਚੋਰ ਇੱਕ ਰਾਤ ਦੇ ਪਕੜੇ ਗਏ, ਕਿਉਂਕਿ ਸਾਰੀ ਪੁਲਿਸ ਹਰਕਤ ਦੇ ਚ ਆ ਗਈ, ਹੁਣ ਅੰਧੇਰਾ ਹੈ ਤੇ ਗੜਬੜ ਨਾ ਹੋਵੇ। ਮੈਂ ਇਹ ਦੇਖ ਕੇ ਦਿਨ ਨੂੰ ਅਖਬਾਰਾਂ 'ਚ ਪੜ੍ਹ ਕੇ ਤੇ ਟੀਵੀ ਤੇ ਖਬਰ ਦੇਖ ਕੇ ਸੁਣ ਕੇ ਦੰਗ ਰਹਿ ਗਿਆ। ਫਿਰ ਮੈਂ ਸਰਦਾਰ ਕੀਰਤ ਸਿੰਘ ਨੂੰ ਕਿਹਾ, ਮੈਂ ਗੱਲ ਹੈ, ਇੱਕ ਰਾਤ ਲਾਈਟ ਗਈ ਹੈ ਨਿਊਯਾਰਕ, ਚੁਤਾਲੀ ਸੌ ਚੋਰ ਪਕੜੇ ਗਏ ਨੇ, ਜਿਹੜੇ ਨਹੀਂ ਪਕੜੇ ਗਏ ਉਹ ਅਲੱਗ, ਕਿਉਂਕਿ ਪੁਲਿਸ ਕਹਿ ਰਹੀ ਸੀ ਜਿਹੜੇ ਪਕੜੇ ਗਏ ਨੇ ਤੇ ਕੁਛ ਵੀ ਨਹੀਂ, ਇਸ ਤੋਂ ਸੱਤ ਅੱਠ ਗੁਣਾ ਹੋਰ ਨੇ ਜੋ ਬੈਂਕਾਂ ਦੇ ਬੈਂਕ, ਸਟੋਰਾਂ ਦੇ ਸਟੋਰ ਲੁੱਟ ਕੇ ਲੈ ਗਏ, ਨਹੀਂ ਪਕੜੇ ਗਏ, ਇਹ ਪਕੜੇ ਗਏ, ਕਿਉਂਕਿ ਜਿਤਨੇ ਚੋਰ ਸਨ ਇਤਨੀ ਪੁਲਿਸ ਨਹੀਂ ਸੀ। ਜਿਹਨੂੰ ਦਾਅ ਲੱਗਿਆ ਸਭ ਚੁਰਾਉਣ ਲੱਗ ਪਏ। ਮੈਂ ਕੀਰਤ ਸਿੰਘ ਨੂੰ ਕਿਹਾ, ਮੈਂ ਕਿਹਾ ਅਮਰੀਕਾ ਨਾਲੋਂ ਫਿਰ ਭਾਰਤ ਚੰਗਾ। ਕਈ ਪ੍ਰਾਂਤਾਂ 'ਚ ਰਾਤ ਨੂੰ ਰੋਜ਼ ਲਾਈਟ ਜਾਂਦੀ ਹੈ, ਇੱਕ ਵੀ ਚੋਰ ਨਹੀਂ ਪਕੜਿਆ ਜਾਂਦਾ, ਕੋਈ ਚੋਰੀ ਇਤਨੀ ਹੁੰਦੀ ਨਹੀਂ। ਮੈਂ ਕਿਹਾ ਮੈਂ ਤੇ ਸਮਝਦਾ ਸੀ ਹਿੰਦੁਸਤਾਨ ਨਾਲੋਂ ਅਮਰੀਕਾ ਬਹੁਤ ਅੱਗੇ ਹੈ, ਮੈਨੂੰ ਤਾਂ ਇੰਝ ਲੱਗਦਾ ਚੋਰਾਂ ਦਾ ਹੀ ਦੇਸ਼ ਹੈ। ਹੱਦ ਹੋ ਗਈ, ਇੰਨੇ ਚੋਰ ਇੱਕ ਰਾਤ ਦੇ।
ਦਰਅਸਲ ਅਗਰ ਕੋਈ ਸ਼ਰੀਫ ਹੈ ਤਾਂ ਇਸ ਵਾਸਤੇ ਹੈ, ਅਜੇ ਚੋਰੀ ਕਰਨ ਦਾ ਮੌਕਾ ਨਹੀਂ ਬਣਿਆ। ਛੋਟਾ ਮੌਕਾ ਮਿਲਿਆ, ਉਹ ਗੁਰਦੁਆਰੇ ਦੇ ਵਿੱਚ ਕਿਸੇ ਦੀਆਂ ਚੱਪਲਾਂ ਹੀ ਚੁਰਾ ਕੇ ਲੈ ਗਿਆ। ਵੱਡਾ ਮੌਕਾ ਮਿਲਿਆ, ਸਾਰੀ ਗੋਲਕ ਹੜਪ ਕਰ ਗਿਆ। ਮੌਕੇ ਦੀ ਗੱਲ। ਛੋਟਾ ਮੌਕਾ ਮਿਲਿਆ, ਇੱਕ ਬੰਦੇ ਨੂੰ ਲੁੱਟਿਆ। ਵੱਡਾ ਮੌਕਾ ਮਿਲਿਆ, ਸਾਰੇ ਪਰਿਵਾਰ ਨੂੰ ਲੁੱਟਿਆ। ਹੋਰ ਵੱਡਾ ਮੌਕਾ ਮਿਲਿਆ, ਸਾਰੀ ਕੌਮ ਨੂੰ ਲੁੱਟਿਆ। ਹੋਰ ਵੱਡਾ ਮੌਕਾ ਮਿਲਿਆ, ਸਾਰੇ ਦੇਸ਼ ਨੂੰ ਲੁੱਟਿਆ। ਤੇ ਇਸ ਤੋਂ ਜ਼ਿਆਦਾ ਸਮਰੱਥ ਹੈ, ਸਾਰੀ ਦੁਨੀਆ ਨੂੰ ਲੁੱਟਿਆ। ਇਸ ਦੁਨੀਆ ਦੇ ਦੁਨੀਆ ਦੇ ਲੁਟੇਰੇ, ਦੇਸ਼ ਦੇ ਲੁਟੇਰੇ, ਪਰਿਵਾਰ ਦੇ ਲੁਟੇਰੇ, ਕੌਮ ਦੇ ਲੁਟੇਰੇ, ਵਿਅਕਤੀ ਵਿਅਕਤੀ ਦੇ ਲੁਟੇਰੇ ਮੌਜੂਦ। ਸਮਾਜ ਚੋਰਾਂ ਦਾ। ਇੰਨੇ ਤਾਲੇ, ਸਾਈਕਲ ਨੂੰ ਤਾਲਾ ਲਾਓ, ਕਾਰ ਨੂੰ ਤਾਲਾ ਲਾਓ, ਸਕੂਟਰ ਨੂੰ ਤਾਲਾ ਲਾਓ, ਦੁਕਾਨ ਨੂੰ ਤਾਲਾ ਲਾਓ, ਮਕਾਨ ਨੂੰ ਤਾਲਾ, ਹਰ ਪਾਸੇ ਹੀ ਤਾਲੇ ਹੀ ਤਾਲੇ। ਤੇ ਤਾਲੇ ਸੰਤਾਂ ਤੋਂ ਡਰਦੇ ਨਹੀਂ ਲਾਏ ਜਾਂਦੇ, ਚੋਰਾਂ ਤੋਂ ਡਰਦੇ ਲਾਏ ਜਾਂਦੇ। ਇਹਦਾ ਮਤਲਬ ਚੋਰੀ ਤੇ ਚੋਰ ਹਰ ਜਗ੍ਹਾ ਮੌਜੂਦ ਹੈ। ਗਾਲਬਨ ਅੱਠ ਨੌ ਸਾਲ ਪੁਰਾਣੀ ਗੱਲ ਹੈ, ਇਤਿਹਾਸਕ ਮੰਦਰ ਹੈ ਬਨਾਰਸ ਦੇ ਸ਼ਿਵ ਜੀ ਦਾ, ਮੁਕਟ ਚੋਰੀ ਹੋ ਗਿਆ। ਤੇ ਹੁਣ ਮੁਕਟ ਦੇ ਉੱਤੇ ਨੀਲਮ ਪੰਨੇ ਜੜਤ ਸਨ, ਕਰੋੜਾਂ ਦਾ ਮੁਕਟ ਚੋਰੀ ਹੋ ਗਿਆ। ਸਾਰੇ ਦੇਸ਼ ਦੇ ਵਿੱਚ ਹਲਚਲ, ਯੂਪੀ ਦੇ ਉੱਤੇ ਹਲਚਲ ਹੋਣੀ ਸੀ, ਸਾਰੇ ਯੂਪੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹਲਚਲ ਹੈ, ਇਤਿਹਾਸਕ ਉਹ ਕੀਮਤੀ ਮੁਕਟ ਚੋਰੀ ਹੋ ਗਿਆ। ਤਿੰਨ ਮਹੀਨਿਆਂ ਬਾਅਦ ਉਹ ਮੁਕਟ ਫਿਰ ਪੁਜਾਰੀ ਕੋਲ ਲੱਭਿਆ। ਤਿੰਨ ਮਹੀਨੇ ਅਖਬਾਰਾਂ ਦੀ ਖਬਰ, ਟੀਵੀ ਦੀ ਖਬਰ। ਇਹਦਾ ਮਤਲਬ ਜੋ ਪੂਜਾ ਕਰ ਰਿਹਾ ਸੀ ਉਹ ਵੀ ਚੋਰ ਸੀ। ਬਾਅਦ ਵਿੱਚ ਪਤਾ ਚੱਲਿਆ ਮੁਖੀਏ ਵੀ ਨਾਲ ਸਨ, ਤਾਂ ਮੰਦਰ ਦੇ ਜਿਹੜੇ ਮੁੰਤਜ਼ਮ ਸਨ ਉਹ ਵੀ ਚੋਰ ਸਨ। ਹੱਦ ਹੋ ਗਈ। ਸਮਾਜ ਚੋਰਾਂ ਦਾ। ਜਿਹਨੂੰ ਮੌਕਾ ਨਹੀਂ ਮਿਲਿਆ ਬਸ ਸ਼ਰੀਫ ਹੈ। ਜਦ ਮੈਨੂੰ ਕੋਈ ਕਹਿੰਦਾ ਹੈ, ਦੋ ਲਫ਼ਜ਼ ਮੈਂ ਕਹਿ ਦਿਆਂ ਵੀ ਫਲਾਣਾ ਤੇ ਬੜਾ ਤਿਆਗੀ ਹੈ, ਮੈਂ ਕਹਿੰਦਾ ਉਹਨਾਂ ਹੱਥ ਮਾਰਨ ਦਾ ਨਹੀਂ ਮੌਕਾ ਮਿਲਿਆ, ਆਪੇ ਹੀ ਤਿਆਗੀ। ਫਲਾਣਾ ਤੇ ਬੜਾ ਸਰ।